ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਮਨੋਜ ਚਰਖੀਵਾਲ ਤੇ ਤੁਸੀਂ ਦੇਖ ਰਹੇ ਹੋ DainikSavera TV। ਜਿੱਥੇ ਸਾਰੇ ਦੇਸ਼ ਵੱਲੋਂ ਈਦ ਦਾ ਜਿਹੜਾ ਤਿਉਹਾਰ ਹੈ ਬੜੇ ਧੂਮ-ਧਾਮ ਨਾਲ ਮਨਾਇਆ ਜਾ ਰਿਹਾ। ਜੇ ਗੱਲ ਕਰੀਏ ਬਠਿੰਡਾ ਦੀ, ਬਠਿੰਡਾ 'ਚ ਵੀ ਜਿਹੜਾ ਈਦ ਦਾ ਤਿਉਹਾਰ ਹੈ ਬੜੇ ਧੂਮ-ਧਾਮ ਨਾਲ ਮਨਾਇਆ ਗਿਆ। ਸਾਡੇ ਨਾਲ ਗੱਲਬਾਤ ਕਰਨ ਲਈ ਮੁਸਲਿਮ ਭਾਈਚਾਰੇ ਦੇ ਆਗੂ ਮੁਹੰਮਦ ਅਸ਼ਰਫ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤਾਂ ਤੁਹਾਨੂੰ ਈਦ ਦੀਆਂ ਮੁਬਾਰਕਾਂ।
ਬਹੁਤ ਧੰਨਵਾਦ ਜੀ, ਤੁਸੀਂ ਆਏ, ਸਾਡਾ ਜਿਹੜਾ ਲੋਕਾਂ ਦੇ ਰੂਬਰੂ ਕਰਾਉਂਗੇ ਆਪਦੇ ਚੈਨਲ ਦੇ ਮਾਧਿਅਮ ਨਾਲ, ਬਹੁਤ ਬਹੁਤ ਧੰਨਵਾਦ।
ਅਸ਼ਰਫ ਜੀ, ਜੇ ਗੱਲ ਕਰੀਏ ਅੱਜ ਬੜੀ ਧੂਮ-ਧਾਮ ਨਾਲ ਬਠਿੰਡਾ 'ਚ ਜਿਹੜਾ ਈਦ ਦਾ ਤਿਉਹਾਰ ਮਨਾਇਆ ਗਿਆ, ਕੀ ਕਹਿਣਾ ਚਾਹੋਗੇ?
ਬਹੁਤ ਖੁਸ਼ੀਆਂ ਦਾ ਤਿਉਹਾਰ ਆ ਜੀ ਇਹ। ਇਹ ਈਦ ਉਲ ਅਜ਼ਹਾ ਕਹਿੰਦੇ ਆ ਇਹਨੂੰ ਅਸੀਂ। ਇੱਕ ਈਦ ਹੁੰਦੀ ਹੈ, ਇੱਕ ਬਕਰੀਦ ਹੁੰਦੀ ਹੈ। ਇਹ ਬਕਰੀਦ ਨਾਲ ਇਹਦੇ ਜੋੜਿਆ ਜਾਂਦਾ। ਇਹ ਜਿਹੜਾ ਤਿਉਹਾਰ ਆ, ਸਭ ਤੋਂ ਪਹਿਲਾਂ ਤਾਂ ਮੈਂ ਵਧਾਈਆਂ ਦਊਂਗਾ ਜਿੱਥੇ ਵੀ ਦੇਸ਼ ਵਾਸੀ ਵੱਸਦੇ ਆ ਸਾਡੇ, ਚਾਹੇ ਉਹ ਕਿਸੇ ਵੀ ਧਰਮ ਮਜ਼ਹਬ ਨਾਲ ਸੰਬੰਧ ਰੱਖਦੇ ਆ। ਇਹ ਤਿਉਹਾਰ ਇਕੱਲੇ ਮੁਸਲਮਾਨਾਂ ਦਾ ਨਹੀਂ, ਸਭ ਦਾ ਸਾਂਝਾ। ਔਰ ਇਸ ਤਿਉਹਾਰ ਦਾ ਜਿਹੜਾ ਉਪਦੇਸ਼ ਆ, ਉਹ ਉਪਦੇਸ਼ ਆ ਵੀ ਲੋਕਾਂ ਨੂੰ ਚੰਗੇ ਕੰਮਾਂ ਵੱਲ ਪ੍ਰੇਰਿਤ ਕਰਨਾ, ਰੱਬ ਨੂੰ ਪਾਉਣ ਦਾ ਇਹ ਤਿਉਹਾਰ ਆ। ਇਹ 'ਚ ਜਿਹੜਾ ਸੰਦੇਸ਼ ਦਿੱਤਾ ਗਿਆ, ਉਹ ਰੱਬ ਨੂੰ ਪਾਉਣ ਲਈ ਦਿੱਤਾ ਗਿਆ ਵੀ ਕਿਵੇਂ ਆਪਾਂ ਰੱਬ ਦੇ ਰਾਹ ਤੇ ਆਪਣੀ ਪਿਆਰੀ ਤੋਂ ਪਿਆਰੀ ਚੀਜ਼ ਵੀ ਕੁਰਬਾਨ ਕਰ ਦਈਏ। ਔਰ ਇਸ ਤਿਉਹਾਰ ਦੇ ਮਾਧਿਅਮ ਨਾਲ ਆਪਾਂ ਨੂੰ ਇੱਕ ਇਹ ਆ ਵੀ ਆਪਾਂ ਇਕੱਠੇ ਰਹੀਏ। ਸਾਡਾ ਜਿਹੜਾ ਹਿੰਦੁਸਤਾਨ ਦੇਸ਼ ਦਾ ਇੱਕੋ ਹੀ ਨਾਅਰਾ ਵੀ ਆਪਸ 'ਚ ਪਿਆਰ ਰੱਖ ਕੇ ਹਿੰਦੂ ਮੁਸਲਮਾਨ ਭਾਈਚਾਰਾ ਸਾਰੇ ਇਕੱਠੇ ਰਹਿ ਕੇ ਆਪਾਂ ਇੱਕ ਦੂਸਰੇ ਦੇ ਤਿਉਹਾਰਾਂ ਨੂੰ ਸੈਲੀਬ੍ਰੇਟ ਕਰੀਏ। ਦੀਵਾਲੀ, ਦੁਸ਼ਹਿਰਾ, ਈਦ, ਬਕਰੀਦ, ਕੋਈ ਵੀ ਤਿਉਹਾਰ ਆ, ਸਭ ਦੇ ਸਾਂਝੇ ਆ। ਔਰ ਇਹਦੇ ਨਾਲ ਨਾਲ ਮੈਂ ਇਹ ਦੱਸਣਾ ਚਾਹੁੰਦਾ ਵੀ ਆਪਾਂ ਇਹਨਾਂ ਤਿਉਹਾਰਾਂ ਦੇ ਮਾਧਿਅਮ ਨਾਲ ਆਪਾਂ ਨੂੰ ਇੱਕ ਇਹ ਉਪਦੇਸ਼ ਮਿਲਦਾ ਵੀ ਇੱਕ ਤਾਂ ਆਪਾਂ ਸਾਰਿਆਂ ਨੇ ਰਲ ਮਿਲ ਕੇ ਰਹਿਣਾ, ਦੂਸਰਾ ਆਪਾਂ ਆਪਣੇ ਜਿਹੜੇ ਆਪਣੇ ਬੱਚੇ ਆ ਉਹਨਾਂ ਵੱਲ ਆਪਾਂ ਵਿਸ਼ੇਸ਼ ਕਰਕੇ ਧਿਆਨ ਦਈਏ ਵੀ ਉਹਨਾਂ ਨੂੰ ਆਪਾਂ ਪੜ੍ਹਾਈਏ, ਬੁਰੇ ਕੰਮਾਂ ਬਾਰੇ ਦੱਸੀਏ ਵੀ ਇਹ ਬੁਰੇ ਕੰਮ ਆ, ਇਹ ਚੰਗੇ ਕੰਮ ਆ, ਆਪਾਂ ਚੰਗੇ ਕੰਮ ਕਰਨੇ ਆ, ਕਿਉਂਕਿ ਬੱਚੇ ਜਿਹੜੇ ਅਣਭੋਲ ਹੁੰਦੇ ਆ, ਉਹਨਾਂ ਨੂੰ ਪਤਾ ਨਹੀਂ ਹੁੰਦਾ। ਸੋ ਬੱਚਿਆਂ ਵੱਲ ਆਪਾਂ ਖਾਸ ਧਿਆਨ ਰੱਖੀਏ, ਉਹਨਾਂ ਦੀ ਪੜ੍ਹਾਈ, ਐਜੂਕੇਸ਼ਨ, ਉਹਨਾਂ ਨੂੰ ਵੱਧ ਤੋਂ ਵੱਧ ਪ੍ਰੇਰਿਤ ਕਰੀਏ, ਕਿਉਂਕਿ ਕਿਤੇ ਨਾ ਕਿਤੇ ਦੇਖੋ ਪੰਜਾਬ ਭਰ ਦੀ ਗੱਲ ਕਰੀਏ ਅਸੀਂ, ਮੈਂ ਪੰਜਾਬ ਭਰ ਦੀ ਗੱਲ ਕਰਦਾ ਵੀ ਕਿਤੇ ਨਾ ਕਿਤੇ ਸਾਡਾ ਮੁਸਲਿਮ ਭਾਈਚਾਰਾ ਜਿਹੜਾ ਹੈਗਾ ਉਹ ਐਜੂਕੇਸ਼ਨ ਦੇ ਮਸਲੇ 'ਚ ਥੋੜਾ ਵੀਕ ਆ। ਔਰ ਨਵਾਂ ਜਿਹੜਾ ਹੁਣ ਜਨਰੇਸ਼ਨ ਚੱਲ ਰਹੀ ਆ, ਹੁਣ ਨਹੀਂ, ਹੁਣ ਨਾਲ ਸਾਰੇ ਪੜ੍ਹਾ ਰਹੇ ਆ ਬੱਚਿਆਂ ਨੂੰ। ਸੋ ਮੈਂ ਸਾਰਿਆਂ ਨੂੰ ਇਸੇ ਚੈਨਲ ਦੇ ਮਾਧਿਅਮ ਨਾਲ ਬੇਨਤੀ ਕਰਨਾ ਚਾਹੂੰਗਾ, ਕੋਈ ਵੀ ਆ ਧਰਮ, ਮਜ਼ਹਬ, ਜਾਤ ਪਾਤ ਦਾ ਕੋਈ ਵੀ ਜਿਹੜਾ ਲੋਕ ਆ, ਕੋਈ ਵੀ ਸਾਥੀ ਆ, ਉਹ ਆਪਣੇ ਬੱਚਿਆਂ ਵੱਲ ਵਿਸ਼ੇਸ਼ ਕਰਕੇ ਉਹਨਾਂ ਦੀ ਪੜ੍ਹਾਈ ਵੱਲ ਬਹੁਤ ਧਿਆਨ ਦੇਣ।
ਅਸ਼ਰਫ ਸਾਹਿਬ, ਜੇ ਗੱਲ ਕਰੀਏ ਅੱਜ ਡੀਸੀ ਪਟਿਆਲਾ ਸ਼ੌਕਤ ਅਹਿਮਦ ਪਰੇ ਵਿਸ਼ੇਸ਼ ਤੌਰ ਤੇ ਇੱਥੇ ਪਹੁੰਚੇ ਸੀ, ਕੀ ਕਹਿਣਾ ਚਾਹੋਗੇ?
ਇੱਥੇ ਡੀਸੀ ਸਾਹਿਬ ਆਏ ਸੀਗੇ, ਨਮਾਜ਼ ਅਦਾ ਕੀਤੀ ਆ। ਉਹਨਾਂ ਦੇ ਨਾਲ ਉਹਨਾਂ ਦੇ ਪਿਤਾ ਜੀ, ਉਹਨਾਂ ਦੀ ਇੱਕ ਛੋਟੀ ਬੱਚੀ ਸੀ, ਉਹ ਲੈ ਕੇ ਆਏ ਸੀ ਨਾਲ, ਨਮਾਜ਼ ਅਦਾ ਕੀਤੀ ਆ। ਸਾਡੇ ਜਿਹੜੇ ਇੰਤਜ਼ਾਮੀਆ ਪ੍ਰਬੰਧਕ ਕਮੇਟੀ ਵੱਲੋਂ ਉਹਨਾਂ ਨੂੰ ਜੀ ਆਇਆਂ ਨੂੰ ਵੀ ਆਖਿਆ ਗਿਆ ਔਰ ਉਹਨਾਂ ਨੂੰ ਸਾਡੀ ਬਹੁਤ ਹੀ ਲੰਬੇ ਸਮੇਂ ਤੋਂ ਇੱਕ ਮੰਗ ਚੱਲ ਰਹੀ ਆ ਬਾਬਾ ਹਾਜੀ ਰਤਨ ਤੇ ਕਿ ਇੱਥੇ ਅਸੀਂ ਪਬਲਿਕ ਲਾਇਬ੍ਰੇਰੀ ਬਾਬਾ ਹਾਜੀ ਰਤਨ ਦੀ ਯਾਦ ਦੇ ਵਿੱਚ ਬਣਾਉਣਾ ਚਾਹੁੰਦੇ ਹਾਂ। ਉਹਦੇ ਬਾਰੇ ਅਸੀਂ ਉਹਨਾਂ ਨੂੰ ਜਾਣੂ ਕਰਾਇਆ ਵੀ ਸਾਡੀਆਂ ਜਿਹੜੀਆਂ ਪ੍ਰਪੋਜ਼ਲਾਂ ਉਹ ਡੀਸੀ ਆਫਿਸ ਬਠਿੰਡਾ ਦੇ ਦਫ਼ਤਰ ਪਹੁੰਚਾ ਦਿੱਤੀਆਂ ਗਈਆਂ, ਵੀ ਤੁਸੀਂ ਉਹ 'ਚ ਹੈਲਪ ਕਰੋ ਸਾਡੀ। ਸੋ ਉਹਨਾਂ ਨੇ ਭਰੋਸਾ ਜਤਾਇਆ ਵੀ ਅਸੀਂ ਤੁਹਾਡੀ ਪੂਰੀ ਮਦਦ ਕਰਕੇ ਪਹਿਲ ਦੇ ਆਧਾਰ ਤੇ ਜਿਹੜੀ ਹੈ ਇਹ ਪਬਲਿਕ ਲਾਇਬ੍ਰੇਰੀ ਜਿਹੜੀ ਬਾਬਾ ਹਾਜੀ ਰਤਨ ਦੀ ਯਾਦ ਦੇ ਵਿੱਚ ਇਹ ਬਣਾਉਣ 'ਚ ਅਸੀਂ ਪੂਰਾ ਪੂਰੀ ਮਦਦ ਕਰਾਂਗੇ।
ਇਹ ਸੀ ਮੁਸਲਿਮ ਭਾਈਚਾਰੇ ਦੇ ਆਗੂ ਮੁਹੰਮਦ ਅਸ਼ਰਫ, ਜਿਨ੍ਹਾਂ ਨੇ ਪੂਰੇ ਦੇਸ਼ ਵਾਸੀਆਂ ਨੂੰ ਜਿਹੜੇ ਈਦ ਦੀ ਜਿਹੜੀ ਮੁਬਾਰਕਾਂ ਦਿੱਤੀਆਂ ਤੇ ਇਹ ਵੀ ਕਿਹਾ ਕਿ ਪੂਰੇ ਦੇਸ਼ ਵਾਸੀਆਂ ਨੂੰ ਇੱਕ ਦੂਜੇ ਦੇ ਜਿਹੜੇ ਤਿਉਹਾਰ ਹੈ ਮਿਲ ਜੁਲ ਕੇ ਮਨਾਉਣੇ ਚਾਹੀਦੇ ਆ। ਕੈਮਰਾਮੈਨ ਸੂਜਲ ਦੇ ਨਾਲ ਮਨੋਜ ਚਰਖੀਵਾਲ, dainiksavera ਟੀਵੀ, ਬਠਿੰਡਾ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।